ਐ ਬਿਆ ਜਾ ਕੇ ਇੰਨੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੋਗਾ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਗੁਰਦਾਸਪੁਰ ਆ ਗਿਆ ਤੇ ਨੇੜੇ ਆ ਗਿਆ ਜੈਂਤੀਪੁਰ। ਅਰਮਾਨ ਨੂੰ ਮਿਲਾਵਾਂਗੇ ਤੁਹਾਨੂੰ ਅੱਗੇ ਦਾ। ਤਕਰੀਬਨ ਸਾਰੇ ਜਾਨਵਰ ਭਰਾ ਕੋਲੇ ਤੋਕੜ ਗੱਭਣ ਚੈੱਕ ਪਾਸ ਹੁੰਦੇ ਆ ਸੱਜਣੋ। ਅੱਜ ਕਿੰਨੀਆਂ ਤੋਕੜਾਂ ਗੱਭਣਾਂ ਚੈੱਕ ਪਾਸ ਆ ਜਾਂ ਜਿਹੜਾ ਵੀ ਹਿਸਾਬ ਕਿਤਾਬ ਹੋਇਆ, ਆਪਾਂ ਭਰਾ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ।
ਗੋਲੀ ਵਰਤ ਕੇ ਖਾਧੀ ਆਪਦੀ ਇਹ ਯਾਰ ਪੂਰੀਆਂ
ਕਿਸੇ ਟਾਈਮ, ਅੱਜ ਦਾ ਨਹੀਂ ਪਤਾ, ਕਿਸੇ ਟਾਈਮ ਬੜਾ ਜਿਹੜਾ ਚੰਗਾ ਇਸ ਮੱਝ ਨੇ ਦੁੱਧ ਦਿੱਤਾ ਹੋਊਗਾ ਸੱਜਣੋ, ਕਿਉਂਕਿ ਬੜੇ ਸੋਹਣੇ ਕੱਦ ਕਾਠ ਦੀ ਤੇ ਬੜੀ ਚੰਗੀ ਮੈਂਹ ਆ।
ਸਤਾਰਾਂ ਕਿਲੋ ਕਰਦੀ ਹੋਊਗੀ।
ਬਿਲਕੁਲ ਦੋ ਤਾਜ਼ੀਆਂ ਸੂਈਆਂ ਮਈਆਂ, ਇਹਨਾਂ ਦਾ ਵੀ ਹਿਸਾਬ ਕਿਤਾਬ ਜਿਹੜਾ ਆਪਾਂ ਪੁੱਛਦੇ ਆ ਮਾਲਕਾਂ ਤੋਂ। ਜੁੜੇ ਹੋ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਜਾਂਦੀ ਆ, ਤਸੱਲੀ ਕਰਕੇ ਖਰੀਦਦਾਰੀ ਕਰਿਓ, ਇਹ ਵੀ ਤੁਹਾਡਾ ਵੱਡਾ ਧੰਨਵਾਦ। ਓਏ ਨਾ ਅਰਮਾਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਬਹੁਤ ਵਧੀਆ, ਚੜ੍ਹਦੀ ਕਲਾ, ਤੂੰ ਸੁਣਾ?
ਕਿਰਪਾ ਮਾਲਕ ਦੀ ਤੇ ਨਜ਼ਾਰੇ।
ਪੱਕੀ ਗੱਲ ਆ ਨਾ?
ਹਾਂਜੀ, ਨਜ਼ਾਰੇ ਲੱਗੇ ਆ।
ਓਕੇ ਰਿਪੋਰਟ ਚੱਲੀ ਜਾਂਦਾ।
ਓਕੇ ਰਿਪੋਰਟ, ਜਮਾ ਓਕੇ ਰਿਪੋਰਟ।
ਤੇ ਅੱਜ ਕਿੰਨੇ ਜਾਨਵਰ ਆ ਮੇਰੇ ਭਰਾ ਕੋਲੇ?
ਅੱਜ ਜਾਨਵਰ ਹੈਗੇ ਆ ਪੰਜ।
ਪੰਜ ਜਾਨਵਰ।
ਹਾਂਜੀ, ਵੀਡੀਓ ਐਂਡ ਤੱਕ ਵੇਖਿਓ ਜਰੂਰ, ਤੁਹਾਨੂੰ ਸਾਰੀ ਗੱਲ ਵਿੱਚ ਛੋਟੇ ਛੋਟੇ ਰੇਟ ਵਾਲੀਆਂ ਵੀ ਹੈਗੀਆਂ, ਨਾਰਮਲ ਰੇਟ ਵਾਲੀਆਂ ਵੀ, ਤਾਜ਼ੀਆਂ ਵਾ ਸੂਈਆਂ ਝੋਟੀਆਂ ਹਰਿਆਣੇ ਦੀਆਂ, ਦੋਵਾਂ ਦੇ ਮਗਰ ਕੱਟੀਆਂ ਜੇ।
ਹਾਂ,
ਪਿੰਡ ਹੈਗਾ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ ਵੀਰ ਜੀ। ਤੇ ਆਪਣਾ ਏਰੀਆ ਹਰ ਇੱਕ ਏਰੀਏ ਦੇ ਵਿੱਚ ਮਾਲ ਜਾਂਦਾ ਵਾ। ਨੰਬਰ ਬੋਲ ਦਿੰਦੇ ਆ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ, ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ ਵੀਰ ਜੀ ਨੰਬਰ ਆ।
ਓਕੇ,
ਪਹਿਲਾਂ ਤੁਹਾਨੂੰ ਤਾਜ਼ੀਆਂ ਸੂਈਆਂ ਤੋਂ ਚਾਲੂ ਕਰਦੇ ਆ ਕੰਮ।
ਠੀਕ। ਅਰਮਾਨ, ਫਿਰ ਆਹ ਝੋਟੀ ਕਦੋਂ ਦੀ ਸੂਈ ਆ?
ਇਹ ਤਾਜ਼ੀ ਸੂਈ ਜੀ, ਇਹਨੂੰ ਅਜੇ ਛੇਵਾਂ ਦਿਨ ਜੀ ਸੂਈ ਨੂੰ, ਮਗਰ ਜੇ ਇਹਦੇ ਕੱਟੀ ਤੇ ਚਵਾਈ ਚੁਈ ਜਮਾ ਪੋਲੀ ਲੱਗੀ ਆ।
ਠੀਕ ਆ। ਅੱਛਾ,
ਬਾਕੀ ਤੋੜ ਕੇ ਤੁਹਾਨੂੰ ਚੈੱਕ ਕਰਵਾ ਦਿੰਦੇ ਆ।
ਓਕੇ।
ਹਰਿਆਣੇ ਜੋੜਾ ਹੀ ਲਿਆਂਦਾ ਜੀ।
ਇਹ ਕਿਹੜੇ ਏਰੀਏ ਚ ਜਾ ਵੜਿਆ ਐਤਕੀ?
ਹਾਂਜੀ ਹਾਂਜੀ, ਏਰੀਆ ਮੇਨ ਤੇ ਹਰਿਆਣੇ ਹੀ ਜਾਈਦਾ ਜੇ।
ਠੀਕ ਆ,
ਹਾਂਜੀ ਹਾਂਜੀ
ਓਕੇ।
ਹਾਂਜੀ ਹਾਂਜੀ।
ਇਹਦੀ ਕੱਟੀ ਕਿਹੜੀ ਆ?
ਇਹਦੀ ਵੀਰ ਜੀ ਕੱਟੀ ਆ ਜੇ, ਖਾਲ ਕੇ ਵਿਖਾਉਂਦੇ ਇਹ ਨਾੜੂ ਨਾਲ ਹੋਣਾ, ਤਾਜੀ ਸੂਈ।
ਆ ਬੈਠੀ ਜਿਹੜੀ ਹੈ ਨਾ, ਨਾੜੂ ਨਾਲ ਆ, ਤਾਜੀ। ਤੇ ਦੁੱਧ ਇਹਦੇ ਕੋਲੇ ਬੋਲਾ ਕੱਚਾ ਕਿੰਨਾ ਗਾ?
ਇਹਦੇ ਕੋਲ ਬੱਚੇ ਦਾ ਪਾ ਕੇ ਅੱਠ ਕਿਲੋ ਬਣਦਾ ਜੀ।
ਠੀਕ ਆ, ਸਣੇ ਬੱਚੇ ਅੱਠ ਕਿਲੋ ਧਾਰਾਂ ਹੈਗੀਆਂ।
ਹਾਂਜੀ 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 ਹਾਂਜੀ। ਇਹ ਪਹਾੜਾ ਲੈਂਦੀ ਜੀ ਮੜਾ ਨਾਲ। ਹਾਂਜੀ, ਕੱਟੀ ਨੂੰ ਐ ਠੰਡੀ ਆ, ਸੀਲ ਆ ਜਮਾਂ ਹੀ, ਉਹ ਨਹੀਂ ਗੱਲ ਕੋਈ।
ਓਕੇ, ਉਹ ਕੱਟੀ ਨੂੰ ਪਵਾ ਲੈਂਦੀ ਆ? ਓਕੇ।
ਬਾਕੀ ਹਾਂਜੀ ਹਾਂਜੀ,
ਵੀ ਨਾਲ ਪਹਾੜਾ ਲੈਂਦੀ ਆ, ਚੋਣਾ ਨਾ ਪੋਲੀ ਰੂ ਵਰਗੀ।
ਪੋਲੀ ਜਮਾਂ ਹੀ ਪੋਲੀ ਆ ਤੇ ਦੁੱਧ ਵੀ ਦਸ ਗਿਆਰਾਂ ਕਿਲੋ ਵਧੀਆ ਚਵਾ ਦੂਗੀ।
ਓਕੇ, ਵੀ ਹੁਣ ਐਤਕੀ ਕਹਿ ਦਈਏ ਫਿਰ ਮਾਨ ਵੀ ਹਰਿਆਣੇ ਜਾਣ ਲੱਗ ਗਿਆ,
ਜਾਣਾ ਪੈਂਦਾ ਭਾਜੀ, ਮਾਲ ਮਿਲਦਾ ਨਹੀਂ ਇੱਧਰੋਂ, ਹੁਣ ਤਾਜ਼ੀਆਂ ਵੀ ਲਿਆਉਣੀਆਂ ਪੈਂਦੀਆਂ।
ਇਹ ਵੀ ਗੱਲ ਸਹੀ ਆ ਹਨਾ।
ਹਾਂਜੀ,
ਤੇ ਫਿਰ ਰੇਟ ਚੰਗਾ ਹੋਊਗਾ ਹਰਿਆਣੇ ਵਾਲੀਆਂ ਦਾ।
ਜੈ ਜੀ ਰੇਟ ਰੱਖਾਂਗੇ ਭਾਜੀ ਨਾਰਮਲੀ।
ਅੱਛਾ, ਕਿੰਨੇ ਦੀ ਦੇ ਦਈਏ ਫਿਰ?
ਹਾਂਜੀ ਹਾਂਜੀ, ਜਮਾਂ ਹੀ ਜੈਸ ਨੋ ਵਾਲਾ ਹੀ ਕੰਮ। ਮੁੱਲ ਤਾਂ ਪਚਾਸੀ ਹਜ਼ਾਰ ਕਰਦੇ ਜੇ, ਮੁੱਲ ਤੇ ਪਚਾਸੀ ਹਜ਼ਾਰ ਕਰਦੇ ਜੇ,
ਚੰਗਾ ਰਹੇਗਾ ਹੈ। ਮੈਂ ਕਿਹਾ ਕਿਤੇ ਅੱਸੀ ਆ ਨਾ,
ਅੱਸੀ ਚੋਂ ਹਜ਼ਾਰ ਛੱਡ ਦਾਂਗੇ ਲਾਸਟ ਦੇ।
ਫੇਰ ਤਾਂ ਆ ਹੀ ਗਿਆ ਉੱਥੇ ਤੂੰ।
ਹਾਂਜੀ ਹਾਂਜੀ, ਜਮਾਂ ਜਾਇਜ਼ ਹੈ ਭਾਜੀ, ਆਹ ਰੇਟ ਤੇ ਕਿਤੇ ਵੀ ਨਹੀਂ ਤਾਜ਼ੀਆਂ ਦੇ ਮਿਲਣੇ, ਜਮਾਂ ਜਾਇਜ਼।
ਹਜ਼ਾਰ ਘੱਟ ਅੱਸੀ ਦੀ।
ਹਾਂਜੀ ਹਾਂਜੀ, ਮਗਰ ਕੱਟੀ ਜੇ, ਥਣ ਲੇਵੇ ਤੋਂ ਤੁਸੀਂ ਵੇਖ ਸਕਦੇ ਬਿਲਕੁਲ ਸਾਫ ਸੁਥਰੀ ਹੈ, ਧਾਰ ਜਮਾਂ ਪੋਲੀ ਹੋਊਗੀ, ਪਹਿਲਾ ਹੀ ਸੂਆ ਜੇ, ਓਕੇ ਰਿਪੋਰਟ ਜਮਾਂ ਹੀ।
ਓਕੇ, ਬਾਕੀ ਥਣਾ ਥੁਣਾ ਲਓ ਬੇਫਿਕਰੀ।
ਆ ਵੀ ਝੋਟੀ ਤੁਹਾਨੂੰ ਵਿਖਾਉਂਦੇ ਨਗੀਨਾ ਜਮਾਂ, ਨਿੱਕੇ ਸਿੰਗ ਦਾ, ਬਹੁਤ ਸੋਹਣੀ ਆ, ਚਾਰ ਦੰਦ ਝੋਟੀ ਜੇ, ਚੌਗੀ ਹੋਈ ਜੇ ਇਹਦੇ ਮਗਰ ਵੀ ਇਹਦੇ ਕੱਟੀ ਜੇ, ਸੁਲਤਾਨ ਦਾ ਟੀਕਾ ਲੱਗਾ ਇਹਨੂੰ।
ਨਗੀਨਾ। ਓਕੇ, ਮਗਰ ਇਹਦੇ ਵੀ ਕੱਟੀ। ਤੇ ਇਹਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਹਾਂਜੀ ਹਾਂਜੀ, ਸੂਈ ਨੂੰ ਅੱਜ ਸੱਤ ਅੱਠ ਦਿਨ, ਅੱਠ ਕੁ ਦਿਨ ਹੋ ਗਏ ਜੀ।
ਓਕੇ,
ਮਗਰੋਂ ਵਿਖਾ ਸਕਦੇ ਤੁਸੀਂ, ਥਣਾ ਥੁਣਾ ਦੀ ਬਹੁਤ ਸੀਲ ਸਲੱਗ ਬੜੀ ਆ, ਧਾਰ ਧੂਰ ਬੜੀ, ਨੌ ਕਿਲੋ ਦੁੱਧ ਤਿਆਰ ਆ ਇਹਦੇ ਕੋਲ।
ਠੀਕ ਆ। ਤੇ ਦੁੱਧ ਇਹਦੇ ਕੋਲੇ ਕਿੰਨਾ ਆਜੂ ਭਾਂਡੇ 'ਚ? ਇਹਦੇ ਕੋਲੇ ਨੌ ਤਿਆਰ ਆ।
ਹਾਂਜੀ ਹਾਂਜੀ, ਚਵਾਈ ਵੀ ਬਹੁਤੀ ਧਾਰ ਪੋਲੀ ਆ, ਸੀਲ ਬੜੀ ਆ, ਜਿਹੜਾ ਮਰਜੀ ਚੋਲੇ।
ਥਣ ਬੜਾ ਕੰਮ ਦਾ ਲੱਗਾ। ਓਕੇ, ਠੀਕ ਆ।
ਹਾਂਜੀ ਹਾਂਜੀ,
ਲੈ ਕੱਢ ਖਾਂ ਬਾਹਰ ਇਹਨੂੰ ਵੀ। ਕੱਟੀ ਬੜੀ ਤਗੜੀ ਦਿੱਤੀ ਇਹਨੇ ਯਾਰ।
ਕੱਟੀ ਟੀਕੇ ਦੀ ਆ, ਚੰਗੇ ਟੀਕੇ ਦੀ, ਸੁਲਤਾਨ ਦੀ ਤੇ ਟੀਕੇ ਦੀ। ਜਿਹੜਾ ਹਾਂਜੀ ਜਿਹੜਾ ਚੰਗਾ ਟੀਕਾ ਲੱਗਾ ਤੇ ਜਵਾਕ ਵੀ ਚੰਗਾ ਹੀ ਹੋਣਾ ਮਗਰ।
ਅੱਛਾ,
ਲਿਆ ਫੜ ਸਿਰਾ ਉਹ ਲੈ ਜਾ।
ਓਕੇ, ਸੁਲਤਾਨ ਦੀ ਆ ਗਈ ਇਹਦੇ ਮਗਰ ਕੱਟੀ।
ਹਾਂਜੀ ਹਾਂਜੀ, ਚੰਗੀ ਕੱਟੀ ਕੇ ਬਹੁਤ ਸਵਾਦੀ ਭਾਜੀ, ਚਾਰ ਦੰਦ ਕੱਟੀ ਆ, ਬਰੀਕੀਆਂ ਬਰੂਕੀਆਂ ਬੜੀਆਂ ਵਾ, ਬਾਕੀ ਖਾ ਪੀ ਕੇ ਬਣੂ, ਹਜੇ ਤੇ ਆਈ ਨਵੀਂ ਹੈ ਨਾ।
ਕਿਆ ਵਾਕ। ਹਾਂ, ਉੱਪਰੇ ਆਪਣੇ ਥਾਂ ਤੇ ਹਨਾ।
ਲਾਗੋਂ ਵਿਖਾ ਸਕਦੇ, ਵੇਖੋ ਡਿਜ਼ਾਈਨ ਵੇਖੋ ਕੱਟੀ ਦਾ।
ਚੋਣ ਬੜਾ ਮੋਟਾ ਹੋਊ ਗਾਵਾਂ ਵਰਗਾ।
ਮੈਂ ਤਾਂ ਥਾਣੀ ਬੜਾ ਕੱਢਦੀ ਕੱਟੀ ਦੇ। ਆਇਆ ਪੁੱਤ ਆਇਆ।
ਕਿਆ ਬਾਤ। ਚੱਲ ਪੁੱਤ ਚੱਲ। ਸਿੰਘ ਆ ਗਿਆ ਕਿੰਗਰੇ ਵਾਲਾ।
ਹਾਂਜੀ, ਬਹੁਤ ਸੋਹਣਾ ਸਿੰਗ ਆ, ਕੋਕਾ ਹੀ ਲੱਗਾ ਜਮਾਂ ਹੀ।
ਤੇ ਇਹਦਾ ਸ਼ਾਹ ਜੀ ਰੇਟ,
ਮੁੱਲ ਤੇ ਇਹਦਾ ਕਰਨ ਨੂੰ ਭਾਵੇਂ ਨੱਬੇ ਹਜ਼ਾਰ ਕਰ ਦਈਏ ਇਹਦਾ।
ਪਰ ਰੇਟ ਜਾਇਜ਼ ਆ ਹਨਾ ਆਪਣੇ,
ਹਾਂਜੀ, ਇਹਦਾ ਪਚਾਸੀ ਹਜ਼ਾਰ ਚ ਵੀ ਮਾਨਤਾਨ ਕਰ ਦਾਂਗੇ,
ਪਚਾਸੀ ਹਜ਼ਾਰ ਚੋਂ ਵੀ ਮਾਨਤਾਨ ਕਰ, ਅੱਸੀ ਹਜ਼ਾਰ ਦੀ ਦੇ ਦਾਂਗੇ।
ਤਿਰਾਸੀ ਹਜ਼ਾਰ ਦੀ ਦੇ ਦਾਂਗੇ, ਤਿਰਾਸੀ ਦੀ, ਤਿਰਾਸੀ ਦੀ ਜਮਾਂ ਜਾਇਜ਼ ਆ।
ਤਿਰਾਸੀ ਦੀ, ਸੌਰੀ ਸੱਜਣੋ, ਤਿਰਾਸੀ ਹਜ਼ਾਰ ਦੀ।
ਕਿਉਂ ਵੀ ਝੋਟੀ ਚੰਗੀ ਆ, ਥਣ ਥਣ ਲੇਵੇ ਦੀ ਸਾਫ ਆ, ਬਾਕੀ ਸੀਲ ਬੜੀ ਆ, ਦੁੱਧ ਇੰਨਾ ਪੱਕਾ ਇਹਦੇ ਕੋਲ ਹੋਊਗਾ।
ਨਹੀਂ ਚੰਗੀ ਆ। ਓਕੇ, ਠੀਕ ਆ
ਤੇ ਬਾਕੀ ਸੀਲ ਦੋਵੇਂ ਸੀਲ ਸੂਲ ਬੜੀਆਂ ਵਾ, ਧਾਰ ਪੁੱਲੀ ਆ, ਤੁਹਾਨੂੰ ਪਤਾ ਵੀ ਜਿਹੜੀ ਮਗਰ ਵੀ ਕੱਟੀਆਂ ਵਾ।
ਯਾਰ। ਮਗਰ ਵੀ ਕੱਟੀਆਂ ਤੇ ਆਪ ਵੀ ਕੱਟੀਆਂ।
ਹਾਂਜੀ, ਤੇ ਹੈ ਵੀ ਕੋਕੇ ਪੀਸ ਹੈ ਜਮਾਂ, ਜਿੰਨੇ ਦੀਆਂ ਜਿੰਨ ਹਾਂਜੀ ਜਿੰਨੇ ਦੀ ਭਾਜੀ ਹੁਣ ਲਊ ਨਾ ਵੀਰ ਭਰਾ, ਉਹਨੇ ਦੀ ਗਾਂ ਟੋਕਣਾ ਗੱਭਣਾ ਦੀ ਵਿਕ ਜਾਣੀਆਂ ਵਾ।
ਰੇਟ ਜਿੰਨੇ ਦੀ ਇੱਕ ਆਉਣੀ ਤੂੰ ਦੋ ਦੇਈ ਜਾਨਾ, ਬਾਲੀਆਂ ਜਾਇਜ਼ ਕਹਿਤੀਆਂ ਤੂੰ
ਹਾਂਜੀ ਹਾਂਜੀ, ਜਾਇਜ਼ ਹੈ, ਬਿਲਕੁਲ ਜਾਇਜ਼ ਹੈ, ਛੋਟੇ ਛੋਟੀਆਂ ਕੀਮਤਾਂ ਤੇ ਆ।
ਵਾਕਿਆ। ਤੇ ਇਹਦਾ ਕੀ ਲੇਖਾ ਜੋਖਾ?
ਇਹ ਭਾਜੀ ਬੱਚਿਓਂ ਬਗੈਰ ਹੀ ਆਪਣੇ ਕੋ ਆਈ ਜੇ, ਇੰਨੀ ਠੰਡੀ ਆ, ਐਦਾਂ ਬਹਿਓ ਬਸ, ਧਾਰ ਦੇਣੀ ਬਹਿ ਗਈ ਇਦਾਂ ਹੀ।
ਓਕੇ, ਬੱਚੇ ਤੋਂ ਬਗੈਰ। ਲੈ ਮਿੱਠੀ ਬਹੁਤ ਆ ਹੈ, ਚੋਣ ਬੜਾ ਪੋਲਾ ਯਾਰ ਅਰਮਾਨ,
ਲਓ ਜੀ, ਬਹੁਤ ਮਿੱਠੀ। ਲਓ, ਗੱਲ ਹੀ ਕੋਈ ਨਹੀਂ ਤੇ ਇੰਨੀ ਠੰਡੀ ਆ, ਜਿਹੜਾ ਮਰਜੀ ਬਹਿ ਥੱਲੇ, ਐਡੀ ਸੀਲ ਆ।
ਕਿਆ ਬਾਤ ਆ ਯਾਰ। ਨਹੀਂ ਚੋਕ ਹੀ ਉੱਠੂਗਾ ਜਦੋਂ ਬਾਲਟੀ ਲੈ ਕੇ ਆ ਗਿਆ।
ਬਸ ਬਸ, ਠੰਡੀ ਬੜੀ ਹੈ ਕੱਟੀ।
ਤੇ ਦੁੱਧ ਇਹਦੇ ਕੋਲੇ?
ਦੁੱਧ ਭਾਜੀ ਇਹਦੇ ਕੋਲ ਅੱਠ ਕਿਲੋ ਆ, ਵੀਰ ਭਰਾ ਕੋਈ ਪੱਕਾ ਸਾਢੇ ਸੱਤ ਕਿਲੋ ਲਾਵੇ, ਸੱਤ ਹੀ ਲਾ ਲੇ, ਇਹਨਾਂ ਦੇ ਪੱਕਾ ਵਾ ਨਾ ਜਮਾਂ ਹੀ।
ਓਕੇ ਠੀਕ ਆ, ਪਿਓਰ ਨੀਲੀ ਦੀ
ਨੀਲੀ ਰਾਵੀ ਦੀ ਆ, ਪਿਓਰ ਪਿਓਰ ਨੀਲੀ, ਬੱਚਾ ਚੰਗਾ ਦਊ ਕੋਈ ਸਾਂਭ ਲੈ ਵੀਰ।
ਸੱਤ ਕਿਲੋ। ਬਣੀ ਬੁਣੀ ਨਹੀਂ ਦੱਸੀ ਕਿ ਥੋੜੇ ਟਾਈਮ ਦੀ ਸੂਈ ਆ?
ਨਹੀਂ, ਮੈਨੂੰ ਡੇਢ ਮਹੀਨੇ ਦਾ ਸੂਆ ਦੱਸਿਆ ਜੇ, ਲਈ ਤੇ ਆਪਣੇ ਖਾਸ ਬੰਦਿਆਂ ਕੋਈ ਏ।
ਡੇਢ ਮਹੀਨੇ ਦਾ ਸੂਆ ਹੀ ਦੱਸ। ਓਕੇ
ਥਾਣ ਦੇਵੇ ਤੂੰ ਵਿਖਾ ਸਕਦੇ, ਚਵਾਈ ਤੇ ਅਸੀਂ ਵੇਖ ਲਈ ਆ।
ਹਾਂ, ਨਹੀਂ ਚਵਾਈ ਤਾਂ ਯਾਰ ਬਾਹਲੀ ਰੂ ਵਰਗੀ ਆ।
ਇੱਥੇ ਖਿਲਾਰ, ਇੰਨੀ ਠੰਡੀ ਆ, ਇੱਥੇ ਹੀ ਮਿਲ, ਇੱਥੇ ਪਸਮ ਜੂਗੀ ਆ ਇੱਥੇ। ਆ ਲਓ, ਲਓ ਜੀ, ਲਾਗੋਂ ਵਿਖਾਓ ਜਰਾ।
ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ।
ਗੱਲ ਹੀ ਕੋਈ ਨਹੀਂ ਤੇ ਐਡੇ ਅਸਲੀ ਡੰਗਰ ਕਿੱਥੋਂ ਲੱਭਣਾ?
ਨਹੀਂ ਲੱਭਦਾ, ਬੰਨ੍ਹਦੇ ਉੱਥੇ ਕਰਾਂ।
ਬੰਦ ਸ਼ੇਰਾ ਤੇ ਛੋਟੀ ਜੀ ਕੀਮਤ ਤੇ ਦਵਾਂਗੇ।
ਬਾਕੀ ਅੱਖ ਵਿੱਚ ਚਿੱਟੀ ਮਣਕਣੀ, ਚਾਰੇ ਪੈਰ ਧੋਤੇ ਸੱਜਣੋ।
ਹਾਂਜੀ ਹਾਂਜੀ, ਤੇ ਥਣ ਲੇਵੇ ਦੀ ਕੁਆਲਿਟੀ ਵੇਖੋ ਉਹਦੀ, ਛੋਟੀ ਜੀ ਕੀਮਤ ਤੇ ਆ।
ਕਿਆ ਬਾਤ ਆ। ਕਿੰਨੇ ਦੀ ਕਹਿਤੀ ਫਿਰ?
ਇਹ ਪੈਂਹਠ ਹਜ਼ਾਰ ਚੋਂ ਮਾਣ ਤਾਣ ਕਰਾਂਗੇ, ਇਹ ਚ ਦੋ ਹਜ਼ਾਰ ਮਾਣ ਤਾਣ ਕਰਾਂਗੇ, ਤਰੇਹਠ ਹਜ਼ਾਰ ਦੀ ਦਵਾਂਗੇ।
ਕਿੰਨਾ ਕੁ ਕਰ ਦਈਏ? ਹੋਰ ਕੋਈ?
ਯੈਸ ਨੋ ਹੀ ਜਮਾਂ ਹੀ।
ਅੱਛਾ
ਇੰਨਾ ਸੀਲ ਡੰਗਰ ਕਿੱਥੇ ਲੱਭਦਾ ਭਾਜੀ? ਲੋ ਘੜੀ ਕੁ ਪਿੱਛੋਂ ਬਹਿ ਕੇ ਲਓ
ਇਹ ਯਾਰ ਬਾਹਲੀ ਗੁਣਾਂ ਦੀ ਗੁਥਲੀ ਆ ਹੈ।
ਲਓ, ਗੱਲ ਹੀ ਕੋਈ ਨਹੀਂ ਤੇ
ਲੈ ਇਹ ਤਾਂ ਲੈ ਗਿਆ ਕੋਈ ਨਾ ਕੋਈ ਭਰਾ ਹਨਾ, ਵਿਕ ਜਾਣੀ ਆ
ਇਹਦੇ ਪਹਿਲੇ ਨੰਬਰ ਤੇ ਵਿਕ ਜਾਣੀ ਕੱਟੀ, ਇੰਨੀ ਠੰਡੀ ਪਿਓਰ ਨੀਲੀ ਦੀ ਆ, ਪਿੱਠ ਪਣੇ ਦੀ ਸਾਫ਼ ਆ, ਚੌੜੀ ਚੂੜੀ ਬੜੀ ਮਗਰੋਂ।
ਤਰੇਹਠ ਹਜ਼ਾਰ ਦੀ ਸਾਰੀ।
ਤਰੇਹਠ ਹਜ਼ਾਰ ਦੀ ਸਾਰੀ।
ਅੱਗੇ ਆ ਝੋਟੀ ਵੀ ਚੰਗੀ ਐ, ਇਹਦਾ ਕੀ?
ਇਹ ਵੀਰ ਜੀ ਮੇਰੇ ਕੋਲ ਸਵੇਰੇ ਜੋੜਾ ਆਇਆ ਜੇ, ਕਿਸੇ ਵੀਰ ਨੇ ਨਾ ਹਰਿਆਣੇ ਲਿਆਂਦੀਆਂ ਸੀ ਬੜੇ ਰੁਪਈਏ ਖਰਚ ਕੇ।
ਅੱਛਾ ਓਕੇ
ਗੱਲ ਭਲਾ ਕੀ ਆ, ਉਹ ਬੱਚੇ ਬੁੱਚੇ ਸਾਂਭਣ ਵਾਲੇ ਘੱਟ ਧਿਆਨ ਦਿੰਦੇ। ਹੁਣ ਉਹਨਾਂ ਦਾ ਨਾ ਫੈਮਿਲੀ ਵੀਜ਼ਾ ਲਾਇਆ, ਸਾਰਿਆਂ ਦਾ ਕੰਮ ਬਣ ਗਿਆ ਕੈਨੇਡਾ ਦਾ, ਉਹ ਸਾਰੇ ਤਾਂ ਕਰਕੇ ਉਹਨਾਂ ਵੇਚ ਛੱਡੇ ਡੰਗਰ।
ਓਕੇ।
ਅੱਜ ਮੈਨੂੰ ਰਾਤੀ ਦੱਸ ਪਈ, ਸਵੇਰੇ ਜਾ ਕੇ ਮੈਂ ਚੋ ਕੇ ਤੇ ਨਾਲ ਹੀ ਰੱਦ ਲਿਆਂਦੀਆਂ ਜੇ।
ਇਹਦਾ ਝੋਟੀਆਂ ਉੜਾ ਬੰਨਿਆ ਹੀ ਨਹੀਂ ਕੋਈ।
ਹਾਂਜੀ, ਪਹਿਲਾਂ ਮੇਰਾ ਇਰਾਦਾ ਸੀ ਵੀਡੀਓ 'ਚ ਅੱਜ ਨਾ ਪਾਈਏ ਵੀ ਲੇਟ ਬੜੀਆਂ ਚੋਈਆਂ, ਚੱਲ ਮੈਂ ਕਿਹਾ ਕੋਈ ਨਹੀਂ ਹੁਣ ਪਾ ਹੀ ਦਿੰਦੇ ਆ, ਕੀ ਐਵੇਂ ਹਨਾ। ਤੇ ਬਾਕੀ
ਲਿਆ ਕੱਢ ਖਾਂ ਬਾਹਰ। ਸੂਆ ਦੂਜਾ,
ਸੂਆ ਦੂਜਾ ਦੂਜਾ ਲਾ ਲਓ।
ਕਿੰਨੇ ਟਾਈਮ ਦੀ ਸੂਈ, ਕਿੰਨਾ ਦੁੱਧ ਆ?
ਇਹ ਮੈਨੂੰ ਦੱਸਿਆ ਜੇ ਇਹਨਾਂ ਨੇ ਡੇਢ ਮਹੀਨਾ ਸੂਈ ਨੂੰ ਦੱਸਿਆ ਜੇ, ਆਹ ਤੇ ਬਣੀ ਵੀ ਗਾੜੀ ਦੱਸੀ ਜੇ, ਹਜੇ ਇਹ ਚੈੱਕ ਪਾਸ ਨਹੀਂ ਹੋਈ, ਡੇਢ ਮਹੀਨਾ ਆ ਬਣੀ ਨੂੰ ਪਰਲੀ ਨੂੰ।
ਠੀਕ ਆ ਠੀਕ ਆ।
ਹਾਂਜੀ, ਪੈਸੇ ਉਹਨਾਂ ਫੁੱਲ ਖਰਚੇ, ਮਈਆਂ ਵੱਡੀਆਂ ਦੋਵੇਂ, ਤੇ ਚੋਣ ਚਵਾਈ ਵੀ ਸੀਲ ਬੜੀਆਂ ਵਾ।
ਨਹੀਂ ਮਈਆਂ ਮਈਆਂ ਹੀ ਆ ਸ਼ਾਹ। ਓਕੇ, ਪਹਾੜੇ ਤੇ ਹੀ ਮਿਲ ਗਈਆਂ।
ਹਾਂਜੀ, ਅੱਜ ਚੋਈਆਂ ਵੀ ਲੇਟ ਆ ਸਵੇਰੇ ਸੁਬਾਹ।
ਤੇ ਦੁੱਧ ਵੀ ਹੋਊ ਇਹਨਾਂ ਕੋਲੇ।
ਦੁੱਧ ਵੀ ਇਹਨਾਂ ਕੋਲ ਉਹਨਾਂ ਅੱਠ ਅੱਠ ਦੱਸਿਆ ਸੀ, ਸੱਤ ਸੱਤ ਕਿਲੋ ਦੇ ਦੇਣਾ, ਕਿਉਂ ਵੀ ਅੱਜ ਤੇ ਆਈਆਂ ਵਾ, ਕਿਲੋ ਖੰਡ ਘੱਟ ਸਕਦਾ।
ਉਹਨਾਂ ਨੇ ਅੱਠ ਅੱਠ ਕਿਹਾ ਤੇ ਆਪਾਂ ਸੱਤ ਸੱਤ ਮੰਨ ਕੇ ਹੀ ਲਈਆਂ।
ਫੁੱਲ ਵੱਡੀਆਂ ਭਾਜੀ, ਜਿੰਨੇ ਦੀ ਮੱਝ ਦਵਾਂਗੇ ਜਿੱਥੇ ਮਰਜ਼ੀ ਕੋਈ ਵੇਚ ਲੇ।
ਬੜੀ ਚੰਗੀ ਝੋਟੀ ਆ ਸ਼ਾਹ।
ਹਾਂਜੀ ਹਾਂਜੀ, ਸਾਫ ਆ ਜਮਾ, ਧਾਰ ਪੁਲੀ ਰੂ ਵਰਗੇ।
ਨਹੀਂ ਵਾਕਈ ਕੋਈ ਸ਼ੱਕ ਨਹੀਂ ਯਾਰ,
ਵੇਖੋ ਹੱਡੀਆਂ ਐਨ, ਵੇਖੋ ਥੱਲਿਓਂ ਵੇਖੋ ਸਫਾਈਆਂ।
ਬਾਹਲੀ ਚੰਗੀ। ਵੇਖੀ ਪੈਰ ਨਾ ਮੈਂ ਦੇ।
ਵੱਡੀ ਮੈਂ ਕੋਈ ਸ਼ੱਕ ਨਹੀਂ, ਕੋਕਾ ਪੀਸ ਆ ਵੀਰ ਜੀ। ਇਹੋ ਜੀ ਮੈਂ ਕੋਈ ਸਾਂਭ ਲਵੇ ਨਾ, ਸੋਹਣਾ ਵਾ, ਡੇਢ ਡੂਢ ਦੀ ਮਜੇ ਨਾ ਵਿਕੂਗੀ।
ਹਾਂ ਵਿਕਦੀ ਆ, ਵਿਕਦੀ ਆ, ਵਿਕਦੀ।
ਹਾਂਜੀ ਹਾਂਜੀ,
ਇਹਦਾ ਰੇਟ?
ਮੁੱਲ ਤੇ ਤਾਂ ਕਰਦੇ ਜੀ ਸੱਤਰ ਹਜ਼ਾਰ।
ਬੜੀ ਝੋਟੀ ਚੰਗੀ। ਸੱਤਰ ਹਜ਼ਾਰ ਦੇ ਕਿੰਨੇ ਦੀ ਦਈਏ?
ਹਾਂਜੀ, ਇਹ ਇਹਦਾ ਫਿਕਸ ਪ੍ਰਾਈਸ ਦੋਵਾਂ ਦਾ ਹੀ ਕਰਾਂਗੇ। ਇਹ ਫਿਕਸ ਪ੍ਰਾਈਸ ਪੈਂਹਠ ਹਜ਼ਾਰ ਦੀ ਫਿਕਸ ਹੀ ਆ ਜਮਾਂ ਹੀ।
ਓਕੇ, ਵਾਕਿਆ ਯਾਰ ਬਹੁਤ ਚੰਗੀ ਝੋਟੀ ਆ।
ਪੈਂਹਠ ਹਜ਼ਾਰ ਚ ਭਾਜੀ ਮੇਲਾ ਲੁੱਟਣ ਵਾਲੀ ਗੱਲ ਜੇ।
ਨਹੀਂ ਵਾਕਿਆ ਰੇਟ ਉੜਦੀਆਂ ਵਾਲੀ ਆ।
ਸਤਾਰਾਂ ਕਿਲੋ ਵਾਲੀ ਮਹੀਂ ਦਵਾਂਗੇ, ਡੇਢ ਮਹੀਨੇ ਦੀ ਬਣੀ ਵੀ, ਇਹ ਕਿਸਮਤ ਨਿਕਲ ਆਵੇ ਤੇ ਸੋਨਾ ਹੀ ਆ।
ਹਾਂ ਵਾਕਿਆ ਹੀ ਸ਼ਾਹ, ਮੈਂ ਬੜੇ ਦੁੱਧ ਵਾਲੀ ਆ ਯਾਰ।
ਮੈਂ ਵੇਖੋ ਥੱਲਿਓਂ ਵੇਖਿਓ ਅਜੇ ਚੋਈ ਵੇਖੋ ਡਿਜ਼ਾਈਨ ਥੱਲਿਓਂ ਵੇਖੋ, ਮੈਂ ਬੜੀ ਸਾਫ ਸੂਫ ਆ, ਮੈਂ ਦੁੱਧ ਬੜਾ ਦਿੱਤਾ।
ਮੈਂ ਪਹਿਲੀਆਂ 'ਚ ਹੀ ਕਹਿਤਾ ਸੀ ਜਦੋਂ ਔਨ ਕੀਤਾ ਕੈਮਰਾ ਵੀ ਮੈਂ ਮੈਂ ਹੀ ਆ। ਨਹੀਂ ਦੁੱਧ ਬਹੁਤ ਦਿੱਤਾ ਉਹ ਸੱਜਣ ਮੈਂ ਨੇ।
ਹਾਂਜੀ ਹਾਂਜੀ,
ਸੱਜਣੋਂ ਕੱਦ ਕਾਠ ਵੇਖਿਓ ਝੋਟੀਆਂ ਦਾ, ਇਹ ਆ ਅਸਲ ਹਰਿਆਣੇ ਦਾ ਮਾਲ।
ਇੱਕ ਪਝੱਤਰ ਦੀ ਲਈ ਸੀ ਵੀਰ ਜੀ ਇਹਨਾਂ।
ਇਹ ਮੈਂ ਵਾਕਿਆ
ਹਾਂਜੀ ਹਾਂਜੀ, ਇਹ ਬਣੀ ਵੀ ਗਾੜੀ ਡੇਢ ਮਹੀਨਾ ਜੇ ਗਾੜੀ ਕਰਮਿਆ ਨਿਕਲ ਆਈ ਤੇ ਸੋਨਾ ਆਪਾਂ ਖਾਲੀ ਕਰਕੇ ਦਵਾਂਗੇ।
ਡੇਢ ਮਹੀਨੇ ਦੀ ਬਣੀ ਦੱਸੀ ਆ, ਪਰ ਆਪਾਂ ਖਾਲੀ ਮੰਨ ਕੇ ਲਈ ਆ। ਅੱਠ ਕਿਲੋ ਦੁੱਧ ਕਿ ਸੱਤ?
ਨਹੀਂ, ਸੱਤ ਕਿਲੋ ਭਾਜੀ, ਕਿਉਂ ਵੀ ਮੇਰੇ ਕੋ ਆਈਆਂ ਸਵੇਰੇ ਵੇਖ ਲਓ, ਕੱਦ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਜੇ।
ਸੱਤ ਕਿਲੋ। ਮੈਂ ਨਾ ਯਾਰ ਕੱਦ ਦਾ ਤਾਂ ਊੜਾ ਬੰਨਾ ਹੀ ਨਹੀਂ ਕੋਈ ਕਰਮਾਂ ਵਾਲੀ ਦਾ, ਬੜੀ ਵੱਡੀ ਮੈਂ ਆ ਸੱਜਣੋ
ਹਾਂਜੀ ਹਾਂਜੀ, ਬਹੁਤ ਕੱਦ ਆ ਮੈਂ ਦਾ।
ਵਾਕਿਆ ਹੀ ਯਾਰ। ਤੇ ਬਾਕੀ ਜਿੱਦਣ ਕਿਤੇ ਟਿਕਾਣੇ ਤੇ ਆ ਗਈ ਨਾ ਤੇ ਮੂੰਹੋਂ ਮੰਗੇ ਰੁਪਈਏ ਲੈ ਲੈ।
ਹਾਂਜੀ ਹਾਂਜੀ, ਮੈਂ ਨਹੀਂ ਵੇਖ ਲਓ ਭਾਜੀ ਕਿੱਥੇ ਕੱਦ ਜਾਣ ਡਿਆ ਜੇ।
ਮਿਲਕ ਵੇਣ ਵੇਖ ਕਿਵੇਂ ਰੱਸਾ ਪਿਆ ਵੀ ਆਉਂਦੀ ਆ। ਬਾਕੀ ਵਿਰਲ ਵਰਲ ਬੜੀ ਆ ਯਾਰ।
ਹਾਂਜੀ ਹਾਂਜੀ,
ਕਿਆ ਬਾਤ ਆ, ਵੇਖੋ ਸੱਜਣੋ, ਆ ਆ ਆ ਵੇਖੋ ਇਹਦੇ ਪੈਪ ਆਉਂਦੀ ਜਿਹੜੀ ਤੁਹਾਨੂੰ ਦੱਸੀ ਆ।
ਚੋਣ ਚਵਾਈ ਵੀ
ਇਹ ਆ ਅਸਲ ਮੈਂ, ਉਹ ਵੀ ਅਸਲ ਤੇ ਇਹ ਵੀ ਅਸਲ।
ਧਾਰ ਵੀ ਬੜੀ ਪੋਲੀ ਸਿਰੇ ਦੀ, ਜਮਾਂ ਹੀ ਕੋਈ ਸ਼ੱਕ ਨਹੀਂ ਮਈਆਂ ਚ ਤੇ ਕੱਦ ਵੇਖ ਲਓ ਕਿੱਥੇ ਜਾਣ ਡਿਆ ਜੇ।
ਇਹ ਕਿੰਨੇ ਦੀ ਦੇਣੀ ਆ?
ਇਹ ਵੀ ਭਾਜੀ ਇਹਦਾ ਵੀ ਮੁੱਲ ਸੱਤਰ ਹੀ ਕਰਦੇ ਜੇ, ਦੇਣੀ ਇਹ ਵੀ ਪੈਂਹਠ ਦੀ ਜੇ।
ਠੀਕ ਆ, ਓਕੇ। ਮੁੱਲ ਇਹਦਾ ਵੀ ਸੱਤਰ ਤੇ ਦੇ ਦੇਣੀ ਇਹ ਵੀ ਪੈਂਹਠ ਦੀ।
ਹਾਂਜੀ,
ਪੈਂਹਠ ਪੈਂਹਠ ਦੀਆਂ ਕਰਤੀਆਂ ਦੋਵੇਂ।
ਵੀਰ ਭਰਾਵਾਂ ਨੂੰ ਬੇਨਤੀ ਇਹੋ ਹੀ ਆ ਵੀ ਇਹਨਾਂ ਦੋਵਾਂ ਦੇ ਫਿਕਸ ਹੀ ਪ੍ਰਾਈਜ਼ ਹੈ ਜਮਾਂ ਹੀ, ਕਿਉਂਕਿ ਮਈਆਂ ਵੱਡੀਆਂ ਵਾ ਇਹਨਾਂ ਦੇ, ਇਹ ਤੇ ਜਮਾਂ ਮੁਫਤ ਤੇ ਪਾ
ਨਹੀਂ ਵਾਕਿਆ ਕੋਈ ਸ਼ੱਕ ਨਹੀਂ। ਇਹਦਾ ਵੀ ਉਹਦੇ ਕਹਿਣਾ ਕੋ ਦੋ ਦੋ ਹਜ਼ਾਰ ਰੁਪਈਆ ਪੰਦਰਾਂ ਪੰਦਰਾਂ ਸੌ ਨਫਾ ਲੈ ਕੇ ਦੇਣਾ।
ਭਾਜੀ ਅੱਧ ਮੁੱਲ 'ਚ ਮਿਲਦੀਆਂ, ਅੱਧ ਮੁੱਲ 'ਚ ਡਬਲ ਕਰਨਗੀਆਂ ਪੈਸੇ, ਕੋਈ ਸ਼ੱਕ ਹੀ ਨਹੀਂ ਹੈਗਾ ਮਈਆਂ 'ਚ ਤੇ
ਨਹੀਂ ਵਾਕਿਆ ਕੋਈ ਸ਼ੱਕ ਨਹੀਂ। ਕਰਨਗੀਆਂ ਕਰਮਾਂ ਵਾਲੀਆਂ ਬਹੁਤ ਚੰਗੀਆਂ ਮਈਆਂ ਯਾਰ, ਊੜਾ ਬੰਨਾ ਹੀ ਨਹੀਂ ਕੋਈ ਮੱਝਾਂ ਦਾ ਤਾਂ।
ਵੱਡੀਆਂ ਮਈਆਂ ਸਿਰੇ ਦੀਆਂ ਵੇਖੋ
ਆਹ ਝੋਟੀ ਵੀ ਮੂਰਤੀ ਆ, ਬੜਾ ਜਾਤ ਨਸਲ ਬਹੁਤ ਹੈ ਇਹਦੇ ਤੇ।
ਬਹੁਤ ਚੰਗੀਆਂ ਭਾਜੀ। ਆਹ ਤੇ ਤੁਸੀਂ ਵੇਖੀ ਆ ਵੀ ਇਹਦਾ ਤੇ ਕੋਈ ਮੈਂ ਨਾ ਵੀ ਬਹੁਤ ਜ਼ਿਆਦਾ ਠੰਡੀ ਆ, ਲਓ ਘੜੀ ਕੁ ਪਿੱਛੋਂ ਬਾਹੋ ਗੱਲ ਹੀ ਕੋਈ ਨਹੀਂ।
ਵਾਕਿਆ ਯਾਰ ਇਹਦਾ ਵਿਚਾਰੀ ਕਰਮ ਵਾਲੀ ਨੂੰ ਲੱਤ ਚੱਕਣ ਦਾ ਪਤਾ ਹੀ ਨਹੀਂ ਹਨਾ।
ਮੈਂ ਨਾ ਭਾਜੀ ਧਾਰ ਵੇਖੋ ਪੋਲੀ ਜਮਾਂ ਰੂੰ ਵਰਗੀ,
ਨਹੀਂ ਵਾਕਿਆ ਯਾਰ ਮਾਨ ਚੋਣ ਦਾ ਵੀ ਸਵਾਦ ਹੀ ਆਉਂਦਾ ਹਨਾ।
ਨਜ਼ਾਰਾ ਹੀ ਆਉਂਦਾ ਭਾਜੀ।
ਇਹ ਇਹ ਤਰੇਹਠ ਦੀ ਕਹਤੀ।
ਤਰੇਹਠ ਦੀ ਜਮਾਂ ਛੋਟੀਆਂ ਛੋਟੀਆਂ ਕੀਮਤਾਂ।
ਓਕੇ, ਤੇ ਆਹ ਦੋਨੇ ਸੱਜਰਾਂ
ਇਹ ਬਿਲਕੁਲ ਤਾਜ਼ੀਆਂ ਸੂਈਆਂ, ਪਹਿਲਣਾਂ ਕੱਟੀਆਂ, ਚਾਰ ਚਾਰ ਦੰਦ,
ਕਿਆ ਪੂਰੀਆਂ ਚੰਗੀਆਂ ਵੀ, ਪਰ ਭਾਅ ਬਾਹਲੇ ਜਾਇਜ਼ ਆ।
ਪੂਰੀਆਂ ਛਿੱਕੀਆਂ, ਜਮਾਂ ਜਾਇਜ਼ ਆ ਭਾਜੀ। ਆਹ ਰੇਟ ਕਿੱਥੋਂ ਲੱਭੂਗਾ ਤਿਰਾਸੀ ਤੇ ਹਜ਼ਾਰ ਘੱਟ ਅੱਸੀ ਦੀ।
ਨਹੀਂ ਲੱਭਦੇ, ਨਹੀਂ ਲੱਭਦੇ, ਨਹੀਂ ਲੱਭਦੇ, ਕੋਈ ਸ਼ੱਕ।
ਛੋਟੀਆਂ ਛੋਟੀਆਂ ਕੀਮਤਾਂ ਇੰਨੇ ਦੀਆਂ ਲੋਕ ਤੋਕੜਾਂ ਗੱਭਣਾਂ ਦੇ ਵੇਚ ਦਿੰਦੇ, ਜਿਹੜਾ ਸਾਡੇ ਕੋਲ ਰੇਟ ਮਿਲੂ ਹੋਰ ਕਿਤੇ ਨਾ ਮਿਲੂਗਾ, ਜਾਇਜ਼ ਜਮਾਂ ਜਾਇਜ਼ ਹੋਊਗਾ।
ਤੋਕੜਾਂ ਵੇਚਦੇ ਵੇਚਦੇ। ਹਾਂ ਧੰਨਵਾਦ ਸੱਜਣੋ।
ਤੇ ਧੰਨਵਾਦ ਵੀਰਾਂ ਦਾ, ਬਾਕੀ ਸ਼ੇਅਰ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਤੁਹਾਡੇ ਪਿਆਰ ਦੇ ਨਾਲ ਹੀ ਆਪਾਂ ਅਗਾੜੀ ਵਧਣਾ ਹੁੰਦਾ ਬੰਦੇ।
ਹਾਂ ਸਾਰੇ ਭੈਣਾਂ ਭਰਾ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਧੰਨਵਾਦ ਵੀਰ ਜੀ।
ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।